ਜਪ ਜੀ ਸਾਰਿਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚ ਸੋਚੈ ਸੋਚਣਾ ਹੋਵੇ ਜੇ ਸੁਚੀ ਲਖ ਵਾਰ ਚੁਪੈ ਚੁਪਲਾ ਹੋਵੇ ਜਿਲਾ ਰਹੇ ਹਲੇ ਉਤਾਰ ਭੁਖਿਆ ਭੁਖਣਾ ਤਰੀ ਜੇ ਬੰਨਾ ਪੁਰੀਆ ਭਾਰ ਸਹਿ ਸਿਆਣਪ ਲਖ ਹੋਵੇ ਤਾਂ ਇੱਕ ਨਾ ਚੱਲੇ ਨਾਲ ਕਿਵਸ ਚਿਆਰਾ ਹੋਈਐ ਕੋ ਕੂੜਾ ਟਟੇ ਪਾਲੋ ਕਮਰਜ਼ਾਈ ਚਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਣ ਆਕਾਰ ਹੁਕਮ ਨਾ ਕਹਾ ਜਾਈ ਹੁਕਮੀ ਹੋਵਨ ਦੀ ਹੁਕਮ ਲਾ ਵੜਿਆਈ ਹੁਕਮੀ ਤਮਨੀ ਚੁਕਮ ਲਿਦ ਸੁਪਾਈਐ ਇਕ ਨਾ ਪਈ ਬਖਸ਼ੀਸ਼ ਇਕ ਪਈ ਸਦਾ ਭਵਾਈਐ ਹੁਕਮੇ ਅੰਦਰ ਸਭ ਕੋ ਬਾਹਰ ਕੁੰਨਾ ਕੋਏ ਨਾਨਕ ਹੁਕਮੇ ਜੇ ਬਜੈ ਤਉ ਮੈਂ ਕਹੇ ਨਾ ਕੋਏ ਗਾਵੇ ਕੋ ਤਾਨ ਹੋਵੇ ਕਿਸੇ ਤਾਨ ਗਾਵੇ ਕੋ ਦਰਜਣੇ ਨਿਸ਼ਾਨ ਗਾਵੇ ਕੋ ਗੁੰਡਿਆਆਂ ਚਾਰ ਗਾਵੇ ਕੋ ਵਿਦਿਆ ਵਿਖੰ ਵਿਚਾਰ ਗਾਵੇ ਕੋ ਸਾਜ ਕੀਰਤਨ ਖੇੇ ਗਾਵੇ ਕੋ ਜੀਰੈ ਫਿਰਦੇ ਗਾਵੇ ਕੋ ਜਪੈ ਦਸ ਦੂਰ ਗਾਵੇ ਕੋ ਵਿਖੇ ਖਾਦਰਾ ਦੂਰ ਦਤਨਾ ਕਥੀ ਨਾ ਆਵੈ ਟੂਟ ਕਕਰ ਤਤੀ ਕੋਟੀ ਕੋਟ ਕੋਟ ਦਿੰਦਾ ਦੇ ਲੈਂਦੇ ਤਪਾਂਹੇ ਜੁਗਾ ਜੁਗੰਤਰ ਖਾਹੀ ਖਾਹੇ ਹੁਕਮਿ ਹੁਕਮ ਚਲਾਇ ਰਹਾ ਨਾਨਕ ਬਿਕ ਸਾਹਿਬੇ ਪਰਵਾਹ ਸਚੁ ਸਾਹਿਬ ਸਚੁ ਨਾਹੇ ਭਾਕਿਆ ਭਾਉ ਅਪਾਰ ਆਖੈ ਮੰਗਾ ਦੇਹ ਦੇਹ ਦਾਤ ਕਰੇ ਦਾਤਾਰ ਫੇਰ ਕਿਆ ਗੇ ਰਖੀਐ ਜਿਸ ਦੇ ਦਰਬਾਰ ਮੋਖੇ ਬੋਲਣ ਬੋਲੀਐ ਜਿਸ ਸੁੰਤਰੀ ਪਿਆਰ ਅੰਮ੍ਰਿਤ ਵੇਰਾ ਸਚੁ ਨਾਹੋ ਵੜਿਆਈ ਵਿਚਾਰ ਕਰਮੀਆਂ ਵੈ ਕਪੜਾ ਨਦੀ ਮੁਖ ਦਵਾਰ ਨਾਨਕ ਐ ਵੈ ਜਾਣੀਐ ਸਭ ਆਪੇ ਸਤਿਆਰ ਆਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪੇ ਨਾਂ ਸੁਦੇ ਜਿਨ ਸੇ ਵੇਆ ਤੁੰ ਪਾਇ ਮਾਨ ਨਾਨਕ ਗਾਵੀਏ ਦੁਨੀਆ ਦਾਨ ਗਾਵੀਏ ਸੁਣੀਐ ਮਨ ਰਖੀਐ ਭਾਉ ਦੁਖ ਪਰ ਹਰ ਸੁੱਖਾ ਨਾ ਜਾਏ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਹਾ ਸੁਨਾਈ ਗੁਰੂ ਈਸ਼ਣ ਗੁਰਗੋਰ ਬਰਮਾ ਗੁਰ ਪਾਰਬਤੀ ਮਾਈ ਇਹੋ ਜਾਣਾ ਆ ਕਾ ਨਹੀਂ ਕਹਨ ਤਤ ਨਾ ਜਾਇ ਗੁਰਾਂ ਇੱਕ ਦੇਵ ਉਜਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਮ ਸ ਨਾ ਜਾਇ ਜੀਤਨਾ ਵਾਂ ਜੇ ਤਿਸ ਭਾਵਾਂ ਵੇਣ ਭਾਣੇ ਕੈ ਨਾਏ ਕਰੀ ਜੇ ਤਿਸ ਸਿਖੂ ਪਾਇ ਵਿਖਾਂ ਬੇਨ ਕਰਮਾਂ ਕੇ ਮਿਲ ਲੈ ਮਾਤੇ ਚ ਰਤਨ ਜਵਾਰ ਮਾਨਕ ਜੇ ਗੁਰ ਕੀ ਸਿੱਖ ਸੁਣੀ ਗੁਰਾਂ ਇੱਕ ਦੇਵ ਉਜਾਈ ਸਬਦਾਂ ਜੀਆਂ ਕਾ ਇੱਕ ਦਾਤਾ ਸੋ ਮਹਿ ਮਿਸਰਨਾ ਜਾਈ ਜੇ ਜੁ ਉਚਾਰੇ ਅਰਜਾ ਹੋਰ ਦਸੂਣੀ ਹੋਏ ਨਵਾ ਖੰਡਾਂ ਵਿੱਚ ਜਾਣੀਐ ਨਾਲ ਚਲੇ ਸਭ ਕੋਏ ਚੰਗਾ ਨਾਮ ਰਖਾਈ ਕੇ ਜਸ ਕੀ ਰਜਗਲੇ ਜੇ ਤਿਸ ਨਦਰ ਮ ਆਵਈ ਤਾ ਵਤਨ ਪੁੱਛੇ ਕੇ ਕੀਤਾ ਅੰਦਰ ਕੀਤੇ ਕਰਦੋ ਸੀ ਦੋਸਤਰੇ ਨਾਨਕ ਨੇ ਗੁਣ ਗੁਣ ਕਰੇ ਗੁਰਵੰਤਿਆ ਗੁੰਦੇ ਤਿਹਾ ਕੋਈ ਨਾ ਸੋਜੇ ਜੇ ਤਿਸ ਗੁਣ ਕੋਈ ਕਰੇ ਸੁਣੈ ਸਿਰ ਪੀਰ ਸੁਰਨਾਥ ਸੁਣੈ ਤਰਤਵਲਾ ਕਾਸ ਸੁਣੈ ਦੀਪ ਲੋ ਪਤਲ ਸੁਣੈ ਪਉਣ ਸਕੇ ਕਾਲ ਨਾਨਕ ਭਗਤਾਂ ਸਦਾ ਵਿਗਾਸ ਸੁਣੈ ਦੂਪਾਪ ਕਾ ਨਾਸ ਸੁਣੈ ਈਸ਼ਰ ਬ੍ਰਹਮਾ ਇੰਦ ਸੁਣੈ ਮੁਖ ਸੁਲਾਹ ਮੰਦ ਸੁਣੈ ਜੋ ਜੁਗਤ ਤਨਪੇਦ ਸੁਣੈ ਸਾਚ ਸਿਮਰਤ ਵੇਦ ਨਾਨਕ ਭਗਤਾਂ ਸਦਾ ਵਿਗਾਸ ਸੁਣੈ ਦੂਪਾਪ ਕਾ ਨਾਸ ਸੁਣੈ ਸਤ ਸੰਤੋ ਗਿਆਨ ਸੁਣੈ ਅਰਸ਼ਰ ਕਾ ਇਸ਼ਨਾਨ ਸੁਣੈ ਪਰਪਰਪਾ ਵਹਿਮਾਨ ਸੁਣੇ ਲਾਗੇ ਸੈ ਤਿਆਨ ਨਾਨਕ ਪਤਾ ਸਭ ਵਿਗਾਸ ਸੁਣੇ ਦੂਪਾਕਾ ਨਾਸ ਸੁਣੇ ਸਰਾ ਗੁਨਾ ਕੀ ਗਾ ਸੁਣੇ ਸੇ ਪੀਤ ਪਰਸ਼ਾ ਸੁਣੇ ਅੰਧੇ ਪਾਵੇ ਰਾਹ ਸੁਣੇ ਹਾਥ ਹੋਵੇ ਸਗਾਉ ਨਾਨਕ ਭਗਤਾਂ ਸਰਾ ਵਿਕਾਸ ਸੁਣੇ ਦੂਪਾ ਕਾ ਨਾਸ ਮਨੈ ਕੀ ਗਤ ਹੀ ਨਾ ਜਾਏ ਜੇ ਕੋ ਕਹਿ ਪਿਛੇ ਪੁਛਤਾਏ ਕਾਗਨ ਚਨਮ ਲਿਖਨ ਹਾਰ ਮਨੈ ਕਾ ਵਹਿ ਕਰਨ ਵਿਚਾਰ ਐਸਾ ਨਾਮ ਲਿੰਜਨ ਹੋਏ ਜੇ ਕੋ ਮੰਨਣੈ ਮਨ ਕੋਏ ਮਨੈ ਸੋਧੂ ਵੈ ਮਨ ਗੁੱਧ ਮਨੈ ਸਲਪੋਂ ਕੀ ਸੋਧ ਮਨੈ ਮੋਚ ਟਾਣਾ ਖਾਏ ਮਨੈ ਜਮਕੇ ਸਾਥ ਜਾਈ ਐਸਾ ਨਾਮ ਲਿੰਜਨ ਹੋਏ ਜੇ ਕੋ ਮੰਨਣੈ ਮਨ ਕੋਏ ਮਨੈ ਮਾਰਗ ਠਾਕ ਨ ਪਾਏ ਮਨੈ ਪਾਸਿਓਂ ਉਪਰ ਡਜਾਏ ਮਗਨ ਚੱਲੇ ਪੰਥ ਮਨੈ ਧਰਮ ਸੇਤੀ ਸੰਬੰਧ ਐਸਾ ਨਾਮ ਲਿੰਗਰ ਹੋਏ ਜੇ ਕੋ ਮੰਨ ਜਾਣਾ ਮਨ ਕੋਏ ਮਨੈ ਪਾਵੈ ਮੁਕਤਿ ਵਾਰ ਮਨੈ ਪਰਵਾਰਿ ਸਾਧਾਰ ਮਨੈ ਤਰੈ ਤਾਰੇ ਗੁਰ ਸਿਖ ਮਨੈ ਨਾਨਕ ਭਵੇ ਨਾ ਭਿਕਰ ਐਸਾ ਨਾਮ ਲਿੰਗਰ ਹੋਏ ਜੇ ਕੋ ਮੰਨ ਜਾਣਾ ਮਨ ਕੋਏ ਪੰਚ ਪ੍ਰਮਾਨ ਪੰਚ ਪ੍ਰਧਾਨ ਪੰਚੈ ਪਾਵੈ ਦਰਗਹਿ ਮਾਨ ਪੰਚੈ ਸੋਹ ਹੈ ਦਰਜਾਨ ਪੰਚਾਂ ਕਾ ਗੁਰ ਇਕ ਧਿਆਨ ਜੇ ਕੋ ਕਹੈ ਕਰੇ ਵਿਚਾਰ ਕਰਤੇ ਕੇ ਕਰਨੈ ਨਾ ਹੀ ਸੁਮਾਰ ਤੌਲ ਧਰਮ ਦਿਆ ਕਾ ਪੂਤ ਸੰਤੋਖਾ ਥਾ ਪਰ ਕਹਿ ਜਨ ਸੂਤ ਜੇ ਕੋ ਬੁਝੈ ਹੋਏ ਸਚਿਆ ਦਬਲੇ ਉਪਰ ਕੀਤਾ ਭਾਰ ਧਰਤੀ ਹੋਰ ਪਰੈ ਹੋਰ ਹੋਰ ਜਿਸ ਤੇ ਭਾਰ ਤੇ ਲੇ ਤੁਮ ਜੋਰ ਜੀ ਜਾਤ ਰੰਗਾ ਕੀ ਨਾਮ ਸਭ ਨਾਲ ਲਿਖਿਆ ਉੜੀ ਤੁਲਾਮ ਇਹ ਉਲਿਖਾ ਲਿਖ ਜਾਣਾ ਕੋਏ ਲਿਖਾ ਲਿਖਿਆ ਕੀਤਾ ਹੋਏ ਕੀਤਾ ਤਾਨਸ ਵਾਲੇ ਰੂਪ ਕੀਤੀ ਦਾਤ ਜਾਣੇ ਤੁੰਕੂਤ ਕੀਤਾ ਪਸਾਓ ਇਕ ਕੁਵਾ ਇਸ ਤੇ ਹੋਏ ਲਕਰੀਆ ਕੁਦਰਤ ਕਵਨ ਕਾਂ ਵਿਚਾਰ ਵਰਨ ਜਾਵਾ ਇਕ ਵਾਰ ਜੋ ਤੁ ਪਾਵੇ ਸਾਈ ਕਲਿਕਾਰ ਤੂੰ ਸਦਾ ਸਲਾਮਤ ਮਹੰਕਾਰ ਅਸ਼ੰਖ ਜਪ ਅਸ਼ੰਖ ਪਾਓ ਅਸ਼ੰਖ ਪੂਜਾ ਅਸ਼ੰਖ ਤਪਤਾਓ ਅਸ਼ੰਖ ਅਸੰਖ ਖੇਤ ਬਾਟ ਅਸੰਖ ਦੂਜ ਮੰਨ ਰਹੇ ਉਦਾਸ ਅਸੰਖ ਪਦ ਗਿਆਨ ਵਿਚਾਰ ਅਸੰਖ ਸਤੀ ਅਸੰਖ ਦਾਤਾਰ ਅਸੰਖ ਸੁਰਮੋ ਪਖਸਾਰ ਅਸੰਖ ਮੌਨ ਦੇ ਲਾਇਤਾਰ ਕੁਦਰਤ ਕੰਨ ਕਹਾ ਵਿਚਾਰ ਵਾਰਣ ਜਾਵਾਂ ਏਕ ਵਾਰ ਜੋ ਤੁਧ ਪਾਵੈ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਮੂਰਤ ਅੰਧ ਕੋਰ ਅਸੰਖ ਨੋਰ ਖਰਾਬ ਕੋਰ ਅਸੰਖ ਮਰਕਰ ਜਾਹੇ ਜੋਰ ਅਸੰਖ ਗਲਵਣ ਹੱਤਿਆ ਕਮਾਏ ਅਸੰਖ ਪਾਪੀ ਪਾਪ ਕਰ ਜਾਏ ਅਸੰਖ ਕੁੜਿਆਰ ਕੁੜੇ ਫਿਰਾਏ ਅਸੰਖ ਮਲੇਸ਼ ਮਨਪਤ ਖਾਏ ਅਸ਼ੰਕ ਨੰ ਸਰ ਕਰੇ ਭਾਰ ਨਾਨਕ ਨੀਚ ਕਾਏ ਵਿਚਾਰ ਵਰਣ ਜਾਵਾਂ ਇੱਕ ਵਾਰ ਜੋ ਤੁਰ ਪਾਵੇ ਸਾਈ ਭਲੀ ਕਾਰ ਹੁ ਸਦਾ ਸਲਾਮਤ ਨਿਰੰਕਾਰ ਅਸ਼ੰਖ ਨਾਮ ਅਸ਼ੰਖ ਥਾਮ ਅਗਮ ਅਗਮ ਅਸ਼ੰਖ ਲੋ ਅਸ਼ੰਕਏ ਸਿਰ ਭਾਰ ਹੋਏ ਅਖਰੀ ਨਾਮ ਅਖਰੀ ਸਲਾਹ ਅਖਰੀ ਗਿਆਨ ਦੀਤੂnga ਅਖਰੀ ਲਿਖਣ ਬੋਲਣ ਬਾਣ ਅਖਰਾ ਸਰ ਸੰਜੋਬ ਕਾਨ ਜਿਨੇ ਲਿਖੇ ਤੇ ਸੁਰਨਾਏ ਜੇ ਫਰਮਾਏ ਤੇ ਪਾਈਂ ਜੀਤਾ ਕੀਤਾ ਤੇ ਤਾ ਨਾਓ ਵੇ ਨਾਵੇਂ ਨਾਹੀ ਕੋ ਥਾਉ ਕੁਦਰਤ ਕਮਨ ਕਹਾ ਵਿਚਾਰ ਵਰਣ ਜਾਵਾਂ ਇੱਕ ਵਾਰ ਜੋ ਤੁਰ ਪਾਵੇ ਸਾਈ ਭਲੀ ਤਾਰ ਤੂੰ ਸਦਾ ਸਲਾਮਤ ਨਿਰੰਕਾਰ ਪਰ ਇਹ ਹੱਥ ਪੈਰ ਧੰਦੇ ਪਾਣੀ ਤੁੱਟੈ ਉਤਰ ਸਖੇ ਮੂਤ ਪਲੀਤੀ ਕਾ ਪਰ ਹੋਏ ਦੇ ਸਾਬੂ ਲਈਏ ਉਤ ਹੋਏ ਪਰ ਇਹ ਮਾਪਾ ਪਾ ਕੇ ਸੰਗ ਉਤੋ ਪਹਿਨਾਵੇਂ ਕੇ ਰੰਗ ਉਨੀ ਪਾਪੀ ਅੱਖ ਨਾਹੀਂ ਕਰ ਕਰ ਕਰਨਾ ਲਿਖ ਰਿਹਾ ਜਾਓ ਆਪੇ ਬੀਜ ਆਪੇ ਖਾਓ ਨਾਨਕ ਹੁਕਮੀ ਆਉ ਜਾਹ ਤੀਰਤ ਅਪਦੇ ਆਦਤਾਨ ਏਕੋ ਪਾਵੈ ਦਿਲ ਕਾ ਮਾਨ ਸੁਣਿਆ ਮੰਨਿਆ ਮਨ ਕੀਤਾ ਪਾਉ ਅੰਤਰ ਗਾਤੀ ਤੇ ਤੁਮਲ ਨਾਉ ਸਾਗੁਨ ਤੇਰੇ ਮੈਂ ਨਾਹੀਂ ਕੋਏ ਵੇਣ ਗੁਣ ਪੀਤੇ ਪਤ ਨਾ ਹੋਏ ਸਵਾਸਤ ਬਨ ਬਰਮਾ ਸਤ ਸਵਾਦ ਸਲਾਮੰਚਾ ਕਵਨ ਸੁਵੇਲਾ ਵਕਤ ਕਵਨ ਕਵਨ ਤਿਤ ਕਵਨ ਵਾਰੁ ਕਵਨ ਸੇਤੀ ਮਾਹ ਕਵਨ ਜਿਤਵਾ ਆਕਾਰ ਵੇਲ ਨ ਪਾਇਆ ਪਣਤੀ ਜੇ ਹੋਵੇ ਲੇ ਕੁਰਾਨ ਵਕਤ ਨ ਪਾਇਓ ਕਾਦੀਆ ਜੇ ਲਿਖਣ ਲੇ ਕੁਰਾਨ ਤਿਤਵਾਰ ਨ ਜੋਗੀ ਜਾਣੈ ਰਤਮਾ ਨ ਕੋਈ ਜਾਂ ਕਰਤਾ ਸੇਟੀ ਕੋ ਸਾਜੇ ਆਪੇ ਜਾਣੈ ਸੋਈ ਕਿ ਕਰ ਆਕਾ ਕਿ ਸਲਾਹੀ ਯੋ ਵਰਨੀ ਕਿ ਜਾਣਾ ਨਾਨਕ ਕਾ ਕਨ ਸਭੋ ਆਖੈ ਇੱਕ ਦੋ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾਹੀਂ ਇਤਾ ਜਾ ਕਾ ਹੋਵੇ ਨਾਨਕ ਜੇ ਕੋ ਆਪੋ ਜਾਣੈ ਅਗੇ ਗਿਆ ਨਾ ਸੁਘੇ ਪਤਾਲਾ ਪਤਾਲ ਲਖ ਆਗਾਸ ਆਗਾਸ ਔੜ ਕੋੜ ਭਾਤ ਕੇ ਵੇਲ ਕੈਨਿਕ ਬਾਤ ਸਹਿ ਸਠਾਰਾਂ ਕੈ ਚਤੇ ਬਾਣ ਅਸਨੋਂ ਇੱਕ ਧਾਤ ਲਿਖਾ ਹੋਏ ਤਾ ਲਿਖੀਐ ਲਿਖੈ ਹੋਏ ਬినాਸ ਨਾਨਕ ਵੱਡਾ ਆਕੀਐ ਆਪੇ ਜਾਣੇ ਆਪ ਸਾਲਾ ਹੀ ਸਾਲਾ ਹੇਤੀ ਸੁਖ ਨ ਪਾਈਆ ਨਦੀਆਂ ਅਤੇ ਵਾਹ ਪਵੇ ਸੁਮਨ ਨ ਜਾਣੀਐ ਸੁਮਨ ਸਾਹ ਸੁਲਤਾਨ ਗਿਰਾ ਸੇਤੀ ਮਾਲ ਤਨ ਜੀੜੀ ਤਰੋਂ ਨ ਹੋਵਣੀ ਜੇ ਤਿਸ ਮਨਹੁ ਨਾ ਬਿਸਰੈ ਅੰਤ ਨ ਸਿੱਧੀ ਚੈ ਨ ਅੰਤ ਅੰਤ ਨ ਕਰਨੇ ਦੇ ਨ ਅੰਤ ਅੰਤ ਨ ਵੇਖਣ ਸੁਨਣਾ ਅੰਤ ਅੰਤ ਨ ਜਾਪੇ ਕਿਆ ਮਨ ਮੰਤ ਅੰਤ ਨ ਜਾਪੇ ਕੀਤਾ ਆਕਾਰ ਅੰਤ ਨ ਜਾਪੇ ਪਾਰ ਆਵਾਰ ਅੰਤ ਕਾਰਨ ਕੀਤੇ ਬਿਲਾ ਹੀ ਤਾਂ ਕਿ ਅੰਤ ਨ ਪਾਏ ਜਾਹੇ ਇਹੋ ਅੰਤ ਨ ਜਾਣੇ ਕੋਏ ਬਹੁਤਾ ਕਈਐ ਬਹੁਤਾ ਹੋਏ ਵੱਡਾ ਸਾਹਿਬ ਉੱਚਾ ਥਾਓ ਉਥੇ ਉਪਰ ਉੱਚਾ ਨਾਓ ਇਹ ਵਰ ਉੱਚਾ ਹੋਵੇ ਕੋਏ ਇਸ ਉੱਚੇ ਨੂੰ ਜਾਣੇ ਸੋਏ ਜੇ ਵੱਡ ਆਪ ਜਾਣੇ ਆਪ ਆਪ ਨਾਨਕ ਨਦਰੀ ਕਰਮੀ ਦਾ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤੈਨਾਂ ਤੁਮਾਏ ਇਤੇ ਮੰਗਹਿ ਜੋਤਿ ਪਾਰ ਕਿਤੇ ਅਗੰਤ ਨਹੀਂ ਵਿਚਾਰ ਕਿਤੇ ਖਾ ਟੁੱਟੇ ਵਿਕਾਰ ਇਤੇ ਲੈ ਲੈ ਮੋ ਕਿਰਪਾਏ ਇਤੇ ਮੂੜਖਾ ਹੀ ਖਾਏ ਇਤੇ ਆ ਦੋਖੂ ਸਰਮਾਰ ਏ ਬੇਦਾਤਰੀ ਦਾਤਾਰ ਬੰਦ ਖਲਾਸੀ ਪਾਣੇ ਹੋਏ ਔਰ ਆਖ ਨਸਕੇ ਕੋਏ ਜੇ ਕੋ ਖਾਇਕ ਆਖਣ ਪਾਏ ਉਹ ਜਾਣੇ ਜੇਤੀਆ ਮੋ ਖਾਏ ਆਪੇ ਜਾਣੇ ਆਪੇ ਦੇ ਆਖੇ ਸੇ ਪੇ ਕੀਤੇ ਜਿਸ ਨੂੰ ਬਖਸੇ ਸਤਿ ਸਲਾਹ ਨਾਨਕ ਪਾਤਸ਼ਾਹੀ ਪਾਸ਼ਾ ਅਮਲ ਗੁਣ ਅਮਲ ਵਪਾਰ ਅਮਲ ਵਪਾਰੀਏ ਅਮਲ ਪੰਡਾਰ ਅਮਲ ਆਵੇ ਅਮਲ ਲਾ ਜਾਏ ਅਮਲ ਪਾਏ ਅਮਲ ਸਮਾਇ ਅਮੁਲ ਧਰਮ ਅਮੁਲ ਦੀਬਾਨ ਅਮੁਲ ਤੁਲ ਅਮੁਲ ਪ੍ਰਮਾਨ ਅਮੁਲ ਬਖਸ਼ੀਸ਼ ਅਮੁਲ ਨਿਸ਼ਾਨ ਅਮੁਲ ਕਰਮ ਅਮੁਲ ਪ੍ਰਮਾਨ ਅਮੁਲ ਅਮੁਲ ਆਖਿਆ ਨਾ ਜਾਏ ਆਖ ਆਖ ਰਹਿ ਲਿਵਲਾਇ ਆਖੇ ਵੀਦ ਪਾਠ ਪੁਰਾਣ ਆਖੇ ਪੜੇ ਕਰੇ ਵਿਖਿਆਨ ਆਖੇ ਬਰਮੇ ਆਖੇ ਇੰਦ ਆਖੇ ਗੋਪੀ ਤੇ ਗੋਵਿੰਦ ਆਖੇ ਈਸ਼ਰ ਆਖੇ ਸਿੱਧ ਆਖੇ ਕੀਤੇ ਕੀਤੇ ਬੁੱਧ ਆਖੇ ਦਾਣੂ ਆਖੇ ਦੇਵ ਆਖੇ ਸੁਰ ਨੰਦਨ ਸੇਵ ਇਹਤੇ ਆਖੇ ਆਖਣ ਪਾਹਿ ਇਹਤੇ ਕਹਿਜੈ ਉੱਠਕ ਜਾਏ ਇਹਤੇ ਕੀਤੇ ਹੋਰ ਕਰੇ ਤਾਂ ਆਖ ਨਸਕੇ ਕੀ ਗੇ ਜੇਵੜ ਪਾਵੈ ਤੇਵੜ ਹੋਵੇ ਨਾਨਕ ਜਾਣੈ ਸੱਚਾ ਸੋਏ ਜੇ ਕੋ ਆਖੇ ਬੋਲ ਵਿਦਾਨ ਤਾਲਖੀਏ ਸਿਰਗਾ ਵਾਰਾਂ ਗਾਵਾਰ ਸੋਦਰ ਕੇ ਸਾ ਸੋ ਕਰਕੇ ਸਾ ਜਿਤ ਵੈ ਸਰਬ ਸਮਾਲੇ ਵਾਜੈ ਨਾਦ ਅਨੇਕ ਸੰਖਾ ਇਹਤੇ ਵਾਵਨ ਘਾਰੇ ਇਹਤੇ ਰਾਗ ਪ੍ਰੀਤ ਸੋ ਕਹੀਨ ਇਹਤੇ ਗਾਵਨ ਘਾਰੇ ਗਾਵੈ ਤੋਨੋਂ ਪਾਉਂ ਪਾਣੀ ਵਿੱਚ ਸੰਤਰ ਗਾਵੈ ਰਾਜਾ ਧਰਮ ਦੁਵਾਰੇ ਗਾਵੇਂ ਚੇਤ ਕੋ ਬਦਲਿ ਖਿਜਾਣੇ ਲਖ ਲਖ ਤਰਾਂ ਵਿਚਾਰੇ ਗਾਵੇਂ ਇਸ਼ਰ ਬਰਮਨ ਦੇਵੀ ਸੋਨ ਸਦਾ ਸੁਵਾਰੇ ਗਾਵੇਂ ਇੰਦ ਇੰਦਾਸਨ ਬੈਠੇ ਨਿਰਧਿਆਨਦਰ ਨਾਲੇ ਗਾਵੇਂ ਸੇ ਸਮਾਦੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋਖੀ ਗਾਵੇਂ ਵੀਤਰਾਰੇ ਗਾਵਨ ਪੰਡਰ ਪੰਡ ਰਕੀਸਰ ਜੁਗ ਜੁਗ ਵੇਦਾ ਨਾਲੇ ਗਾਵੇਂ ਮਹੋਨੀਆ ਮਨਮੋਹਨ ਸੁਰਗਾ ਮਤ ਪਿਆਲੇ ਗਾਵਨ ਰਤਨੁ ਪਾਏ ਤੀਰੇ ਅਸ਼ਰਤੀਰਥ ਨਾਲੇ ਗਾਵੇਂ ਜੋਧਵਾ ਬਲਸੂਰਾ ਗਾਵੇਂ ਖਾਣੀ ਚਾਰੇ ਗਾਵੇਂ ਖੰਡ ਮੰਡਲ ਵਰਪੰਡਾ ਕਰਕਰ ਕੇ ਧਾਰੇ ਸੇ ਤੁਨੂ ਗਾਵੈ ਜੋਤੁਰ ਪਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਗਾਵਨ ਸੇ ਮੈਂ ਚੇਤਨਾਵਨ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸਤਿ ਸਾਹਿਬ ਸੱਚ ਸੱਚੀ ਨਾਈ ਹੈ ਭੀ ਉਸੇ ਜਾਇ ਨਾ ਜਾਸੀ ਰਚਨਾ ਜਿੰਦ ਚਾਈ ਰੰਗੀ ਰੰਗੀ ਭਾਤੀ ਕਰ ਕਰ ਜਿਨ ਸੀ ਮਾਇਆ ਜਿਨੂ ਪਾਏ ਕਰ ਕਰ ਵਿਕੇ ਕੀਤਾ ਆਪਣਾ ਜੀਵ ਤੇ ਦੇ ਵੜਿਆਈਂ ਜੋ ਤੇਪਾ ਵੈ ਸੋਈ ਕਰ세 ਹੁਕਮ ਨਾ ਕਰਨਾ ਜਾਈ ਸੋ ਪਾਰਸਾਹ ਸਹ ਪਸਾਹਿਬ ਨਾਲ ਕਹਨ ਦੇ ਜਾਈ ਮੁੰਦਾ ਸੰਤੋਖ ਸਰਮ ਪਟੂਲੀ ਧਿਆਨ ਕੀ ਕਰੇ ਮੇ ਭੂਤ ਚਿੰਤਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ ਆਈ ਪੰਥੀ ਸਰਜ ਮਾਤੀ ਮਨ ਜੀਤੇ ਜਗ ਜੀਤ ਆਦੇਸ ਸਿਆਂ ਆਦੇਸ ਆਦ ਅਨੀਲ ਅਨਾਦ ਅਨਾਹਤ ਜੋ ਜੋ ਇਕੂ ਵੇਸ ਭਗਤ ਗਿਆਨ ਦਿਆ ਬੰਡਾਰਨ ਠੜਕੜ ਵਾਜੇ ਨਾਦ ਆਪ ਨਾਥ ਨਾਥੀ ਸਭਾ ਕੀ ਇਸ ਸਿਰ ਅਵਰਾ ਸਾਧ ਸੰਜੋਗ ਵਿੱਚ ਜੋ ਦੋਇ ਕਾਰ ਚਲਾਵੇ ਰੇਖਿਆ ਮੇ ਪਗ ਆਦੇਸ ਤੇ ਸੇ ਆਦੇਸ ਆਤ ਅਨੀਲ ਅਨਾਦ ਅਨਾਦ ਜੋ ਜੋ ਇਕੋ ਵੇਸ ਇਕਾ ਮਾਈ ਜੁਗਤ ਵਿਆਇ ਪਿੰਚੇਲੇ ਪਰਮਾਨ ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਇ ਦੀਵਾਨ ਜੇਬ ਤਿਸ ਪਾਵੇ ਤੇਵੇ ਚਲਾਵੇ ਜੇ ਹੋਵੇ ਪਰਮਾਨ ਉਹ ਵਖੇ ਉਹ ਨਾਨਦ ਮਾ ਆਵੇ ਬਉਧਾ ਇਵੜਾਨ ਆਦੇਸ ਤੇ ਸੇ ਆਦੇਸ ਆਤ ਅਨੀਲ ਅਨਾਦ ਅਨਾਦ ਜੋ ਜੋ ਇਕੋ ਵੇਸ ਆ ਸੰਦੋਏ ਲੋਏ ਭੰਡਾਰ ਜੋ ਕਿਸ ਪਾਇਆ ਸੋ ਇਕਾ ਵਾਰ ਕਰ ਕਰਿ ਵਿਥੇ ਸ੍ਰਿਜਨ ਹਾਰ ਨਾਨਕ ਸੱਚੀ ਕੀ ਸਾਚੀ ਕਾਰ Hades, they say Hades. ਆਦ ਅਨੀਲ ਅਨਾਤ ਅਨਾਤ ਜੋ ਜੋ ਇਕੋ ਵੇਸ ਇਕ ਦੂਜੀ ਬੋ ਲਖ ਹੋਐ ਲਖੋ ਦੇ ਲਖ ਵੇਸ ਲਖ ਲਗੇੜਾ ਆਖੀਐ ਏਕ ਨਾਮ ਜਗਦੀਸ਼ ਏਤਰਾਹ ਪਤ ਪੌੜੀਆਂ ਚੜੀਆਂ ਹੋਏ ਅਕੀਸ ਸੁਣ ਗੱਲਾਂ ਆਕਾਸ ਕੀ ਕੀਟਾ ਆਈਰੀਸ ਨਾਨਕ ਨਗਰੀ ਪਾਈਐ ਕੂੜੇ ਕੂੜਾ ਠੀਸ ਆਖਣ ਜੋਰ ਚੁਪੇ ਨਾ ਜੋਰ ਜੋਰ ਨਾ ਮੰਗਣ ਦੇ ਨਾ ਜੋਰ ਜੋਰ ਨਾ ਜੀਵਨ ਮਰਨ ਨਾ ਜੋਰ ਜੋਰ ਨਾ ਰਾਜ ਮਾਲ ਬਲਸੂਰ ਜੋਰ ਨਾ ਸੁਰਤੀ ਗਿਆਨ ਵਿਚਾਰ ਜੋਰ ਨਾ ਜੁਤੇ ਛੁਟੈ ਸੰਸਾਰ ਜਿਸ ਹੱਥ ਜੋਰ ਕਿਸਾ ਸੋਏ ਨਾਨਕ ਉਤਮ ਨੀਚ ਨਾ ਕੋਏ ਰਾਤੀ ਰੁਤੇ ਥੀਤੀ ਵਾਰ ਪਵਨ ਪਾਣੀ ਅਗਨੀ ਪਤਾਲ ਇਸ ਵਿੱਚ ਧਰਤੀ ਥਾਪ ਰਕੀ ਧਰਮ ਸਾਰ ਇਸ ਵਿੱਚ ਜੀਵ ਜੁਗਤ ਕੇ ਰੰਗ ਜਿਨ ਕੇ ਨਾਮ ਅਨੇਕ ਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਇੱਥੇ ਸੋਹਣ ਪੰਜ ਪ੍ਰਵਾਨ ਨਦਰੀ ਕਰਮ ਪਾਵੇ ਨਿਸ਼ਾਨ ਕਚ ਪਕਾਈ ਉਥੇ ਪਾਏ ਨਾਨਕ ਗਿਆ ਜਾਪੇ ਜਾਏ ਧਰਮ ਕੰਡ ਕਾ ਇਹੋ ਧਰਮ ਗਿਆਨ ਕੰਡ ਕਾ ਆਖੋ ਕਰਮ ਕੇਤੇ ਪਵਨ ਪਾਣੀ ਵੈ ਸੰਤਰ ਕੇਤੇ ਕਾਣ ਮਹੇਸ਼ ਕੇਤੇ ਬਰਮੇ ਕਾੜ ਤਕੜੀਐ ਰੂਪ ਰੰਗ ਕੇਵੇ ਸੋ ਇਤਿਆਂ ਕਰਮ ਭੂਮੀ ਮੇਰ ਕੇਤੇ ਯਤੇ ਤੂ ਪ੍ਰਦੇਸ਼ ਕੇਤੇ ਇੰਦ ਚੰਦ ਸੂਰ ਕੇਤੇ ਮੰਡਲ ਦੇਸ ਕੇਤੇ ਸਿਧ ਬੁੱਧ ਨਾਥ ਕੇਤੇ ਕੇਤੇ ਦੇਵੀ ਦੇਸ ਕੇਤੇ ਦੇਵਦਾਨ ਮਨ ਕੇਤੇ ਰਤਨ ਸਮੁੰਦ ਇਤਿਆ ਖਾਣੀ ਕੇਤੀਆ ਬਾਣੀ ਕੇਤੇ ਪਾਤ ਨਿੰਦ ਕੇਤੀਆ ਸੁਰਤੀ ਸੇਵਕ ਕੇਤੇ ਨਾਨਕ ਅੰਤਨਾ ਅੰਤ ਗਿਆਨ ਖੰਡ ਮਹਿ ਗਿਆਨ ਪ੍ਰਚੰਡ ਇਤੇ ਨਾਦ ਮਨੂਰ ਕੋਟ ਆਨੰਦ ਸ਼ਰਨ ਖੰਡ ਕੀ ਬਾਣੀ ਰੂਪ ਜਿਥੇ ਘੜਤ ਕੜੀਏ ਬਹੁਤ ਅਨੂਪ ਤਾਂ ਕੀਆ ਗੱਲਾਂ ਕਥੀਆਂ ਨਾ ਜਾਏ ਇਕੋ ਕਹੈ ਪਿਛੇ ਪੁਛਤਾਏ ਇੱਤੇ ਕੜਿਐ ਸੁਖਤ ਮਤਮਨ ਬੁੱਧ ਤਿੱਤੇ ਕੜਿਐ ਸੁਰਾ ਸੁਰਾ ਕੀ ਸੁਧ ਕਰਮਖੰਡ ਕੀ ਬਾਣੀ ਜੋਰ ਇੱਤੇ ਹੋਰ ਨਾ ਕੋਈ ਹੋਰ ਤਿੱਤੇ ਜੋਤ ਮਾਂ ਬਰਸੂਰ ਇਮੇ ਰਾਮ ਰਹਾ ਭਰਪੂਰ ਤਿੱਤੇ ਸੀਤੋ ਸੀਤਾ ਮਹਿਮਾ ਮਾਇ ਤਾਂ ਕੇ ਰੂਪ ਨਾ ਕਥਨੀ ਜਾਏ ਨਾ ਉਹ ਮਰੇ ਨਾ ਠਾਗੇ ਜਾਏ ਜਿਨ ਕੇ ਰਾਮ ਵਸੇ ਮਨ ਮਾਇ ਇੱਤੇ ਭਗਤ ਵਸੈ ਚੈ ਲੋਏ ਕਰੇ ਆਨੰਦ ਸਚਾ ਮਨ ਸੋਏ ਸਚ ਖੰਡ ਵਸੇ ਨਿਰੰਕਾਰ ਭਾ ਕਰ ਵੇਖੇ ਨਦਰ ਨਿਕਾਲ ਇੱਤੇ ਖੰਡ ਮੰਡਲ ਵਰ ਪੰਡ ਜੇ ਕਥੇ ਤਾਂ ਅੰਤ ਨਾ ਅੰਤ ਇੱਥੇ ਲੋਲ ਆਕਾਰ ਜਿਵੇਂ ਹੁਕਮ tdevੇ ਤਿਵਕਾਰ ਵੇਖੇ ਵਿਸੇ ਕਰ ਵਿਚਾਰ ਨਾਨਕ ਤਤ ਨਾ ਕਰੜਾ ਸਾਰ ਜਤ ਪਹਾੜਾਂ ਤੀਰ ਸੁਨਿਆਰ ਅਹਿਰਨ ਮਤ ਵੇਦ ਖਥਿਆਰ ਪਾਉ ਖਲਾ ਅਗ ਤਪਤਾਓ ਪਾਂਡਾ ਭਾਉ ਅਮਰਤ ਢਾਲ ਘੜੀਆਂ ਸਭ ਸੱਚੀ ਟਕਸਾਲ ਜਿਨ ਕੋ ਨਦਰ ਕਰਮ ਤਿਨ ਕਾਰ ਨਾਨਕ ਨਦਰੀ ਨਦਰ ਨਹੀਂ ਹਾਲ ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤਮਤ ਦਿਵਸ ਰਾਤ ਦੁਦਾਈ ਦਾਇਆ ਇਹ ਲੈ ਸਗਲ ਜਗਤ ਚੰਗੀਆਂ ਆਇਆਂ ਬੁਰੀਆਂ ਆਇਆਂ ਪਾਤੇ ਧਰਮਾ ਦੂਰ ਕਰਮੀਆਂ ਪੋ ਆਪਣੀ ਕੇ ਨੇੜੇ ਕੇ ਦੂਰ ਜਿਨਹੀ ਨਾਮ ਧਿਆਇਆ ਗਏ ਮਸ਼ਕਤ ਕਾਲ ਨਾਨਕ ਤੇ ਮੁਖੀ ਉਜਲੇ ਕੇਤੀ ਛੁੱਟੀ ਨਾਲ ਜਿਨਹੀ ਨਾਮ ਧਿਆਇਆ ਗਏ ਮਸ਼ਕਤ ਕਾਲ ਨਾਨਕ ਤੇ ਮੁਖਿ ਉਜਲੇ ਕੀਤੀ ਛੁਟੀ ਨਾਲ ਵਾਹਿਗੁਰੂ